ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਖੂਬਕੀਆ ਜਾਣਕਾਰੀ ਦੇ ਆਧਾਰ ਤੇ ਵੱਡੀ ਕਾਰਵਾਈ ਕਰਦੇ ਹੋਏ ਪਾਕਿਸਤਾਨ ਨਾਲ ਜੁੜੇ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਫਤਾਰ ਕਰਦੇ ਹੋਏ ਸਤਾ ਆਧੁਨਿਕ ਪਿਸਤੌਲ ਬਰਾਮਦ ਕੀਤੇ ਹਨ ਇਹ ਗ੍ਰਫਤਾਰੀਆਂ ਸਰਹੰਦ ਪਾਰੋਂ ਆ ਰਹੀ ਗੈਰ ਕਾਨੂੰਨੀ ਗਤੀਵਿਧੀ ਤੇ ਪੱਟਾ ਝਟਕਾ ਮੰਨਿਆ ਜਾ ਰਹੀ ਹਨ ਮੁਦਲੀ ਜਾਂਚ ਦੌਰਾਨ ਇਹ ਮਹੱਤਵਪੂਰਨ ਖੁਲਾਸਾ ਸਾਹਮਣੇ ਆਇਆ ਕਿ ਦੋਸ਼ੀ ਲੰਬੇ ਸਮਾਂ ਤੋਂ ਪਾਕਿਸਤਾਨ ਬੇਚੋ ਬੈਠੇ ਹੈਂਡਲਰ ਦੇ ਨਿਰਦੇਸ਼ਾਂ ਤੇ ਕੰਮ ਕਰ ਰਹੀ ਸਨ ਉਹਨਾਂ ਨੂੰ ਹਥਿਆਰਾਂ ਦੀ ਡਿਲੀਵਰੀ ਅਤੇ ਪਿਕਅਪ ਪੁਆਇੰਟ ਨਿਰਧਾਰਿਤ ਕਰਨ ਲਈ WhatsApp ਰਾਹੀਂ ਸੁਨੇਹੇ ਭੇਜੇ ਜਾਂਦੇ ਸਨ ਜਿਸ ਰਾਹੀਂ ਇਹ ਪੂਰਾ ਨੈਟਵਰਕ ਚਲਾਇਆ ਜਾ ਰਿਹਾ ਸੀ ਤਦਕਨ ਨੂੰ ਲੋਕੇਸ਼ਨ ਤੇ ਪਹੁੰਚ ਕੇ ਹਥਿਆਰ ਇਕੱਠੇ ਕਰਨ ਦੀ ਹਦਾਇਤ ਕੀਤੀ ਜਾਂਦੀ ਸੀ ਜਿਸ ਨਾਲ ਇਹ ਸਾਬਿਤ ਹੁੰਦਾ ਹੈ ਕਿ ਪੂਰਾ ਮਾਮਲਾ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਸੀ जुगराज सिंह ਤੇ ਬਲਵਿੰਦਰ ਸਿੰਘ ਇਹਨਾਂ ਦੋਹਾਂ ਨੂੰ ਕਾਬੂ ਕੀਤਾ ਗਿਆ ਹੈ। ਜੁਗਰਾਜ ਸਿੰਘ ਦੇ ਖਿਲਾਫ ਪਹਿਲਾਂ ਵੀ ਕਤਲ ਦੇ ਕੇਸ ਦਰਜ ਹਨ। ਪੁਲਿਸ ਅਨੁਸਾਰ ਪਾਕਿਸਤਾਨ ਤੋਂ ਹਥਿਆਰ ਭੇਜਣ ਲਈ ਇਹ ਗੈਂਗ ਡਰੋਨ ਨੈਟਵਰਕ ਕਰੀਅਰ ਅਤੇ ਸਾਨੀਆ ਸਾਹਿਕਾ ਦੀ ਮਦਦ ਲੈਂਦਾ ਸੀ। ਗ੍ਰਫਤਾਰ ਦੋਸ਼ੀਆਂ ਦੇ ਫੋਨ ਡਾਟਾ, WhatsApp ਚੈਟ ਅਤੇ ਹੋਰ ਡਿਜੀਟਲ ਸਬੂਤਾਂ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਪੂਰੇ ਕਨੈਕਸ਼ਨ ਅਤੇ ਬੈਕਐਂਡ ਸਪਲਾਈ ਚੇਨ ਨੂੰ ਟਰੈਕ ਕੀਤਾ ਜਾ ਸਕੇ। ਪੰਜਾਬ ਪੁਲਿਸ ਨੇ ਕਿਹਾ ਕਿ ਸੂਬੇ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ ਅਤੇ ਸਰਹੱਦ ਪਾਰੋਂ ਚੱਲ ਰਹੇ ਤਸਕਰੀ ਮਾਫੀਆ ਨੂੰ ਜ਼ਰੂਰ ਕਾਬੂ ਕੀਤਾ ਜਾਵੇਗਾ। ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ ਕ੍ਰਾਈਮ। ਉਹਦੇ ਤਹਿਤ ਕਮਿਸ਼ਨਰ ਐਂਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ 7 ਬੜੇ ਲੀਥਲ ਤੇ ਸਫਿਸਟੀਕੇਟਿਡ ਵੈਪਨਸ ਅਸੀਂ ਰਿਕਵਰ ਕੀਤੇ ਆ। ਦੋ ਮੁਲਜ਼ਮ ਇਹ ਚ ਗ੍ਰਿਫਤਾਰ ਕੀਤੇ ਆ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇੱਕ ਕਨਸਾਈਨਮੈਂਟ ਔਰ ਇਹਦੇ ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ ਇੱਕ ਬਲਵਿੰਦਰ ਸਿੰਘ ਹੈ ਪਿੰਡੀ ਸਾਦਾ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹਨਾਂ ਨੇ ਪਾਕਿਸਤਾਨ ਬੇਸ ਸਮਗਲਰਸ ਨਾਲ ਇੰਟਾਚ ਚਾਹੇ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ ਚ ਹੀ ਹੈ ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ ਉਹਦੇ ਨਾਲ ਡਰੋਨ ਰਾਹੀਂ ਇੱਕ ਕਨਸਾਈਨਮੈਂਟਸ ਆਈਆਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਮੋਲਕਦੀਪ ਹੋਣਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ ਉਹ ਤੋਂ ਤਿੰਨ ਜਿਹੜੇ ਐ ਪੀਪੀਐਕਸ 5 ਇਹ ਫੜੇ ਗਏ ਤੇ 2.30 ਬੋਰ ਦੇ ਚਾਈਨੈਸ ਪਿਸਟਲ ਫੜੇ ਗਏ 2.30 ਬੋਰ ਚਾਈਨੈਸ ਪਿਸਟਲ ਜੀ ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ ਜਿਹੜਾ ਕਿ ڪرੰਡੇ ਦਾ ਮੋਲਾ ਬਹਿਰਾਮ ਪਿੰਡਾ ਹੈ ਇਹ ਫੜਿਆ ਗਿਆ ਇਹ ਤੋਂ ਦੋ ਪਿਸਟਲ ਚਾਈਨੈਸ ਹੋਰ ਮਿਲੇ ਇਟਸਟਾਰ ਪਿਸਟਲ ਜਿਹਨਾਂ 0.304 ਦੇ ਕਹਿੰਦੇ ਆ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਜਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ ਸਰਾਏ ਮਾਨਤਖਾਨ थाना ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਉੱਥੇ ਹੋਈ ਹੈ ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ ਜਿੱਤੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਡ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ ਉਸ ਵੀ ਵੌਂਟਡ ਸੀਗਾ ਜਿਹਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ ਬਲਵਿੰਦਰ ਲੇਬਰ ਦਾ ਕੰਮ ਕਰਦਾ 32 ਸਾਲ ਦੀ ਉਮਰ ਆ 11ਵੀਂ ਪਾਸ ਹੈ ਤੇ ਜਿਹੜਾ ਜਗਰਾਜ ਜੱਗਿਆ ਹੈਗਾ ਇਹ 29 ਸਾਲ ਦਾ 12ਵੀਂ ਪਾਸ ਹੈ ਬੀਜੇ ਦਾ ਕੰਮ ਕਰਦਾ ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ ਇਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਰਵਿੰਦਰਪਾਲ ਜੀ ਮਿਸਟਰ ਆਲਮ ਵਿਜੇ ਸਿੰਘ ਜਗਵਿੰਦਰ ਸਿੰਘ ਸਾਡੇ ਡੀਸੀਪੀ ਸਾਹਿਬ ਹਰਵਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ uh, CIA ਜਿਹੜਾ ਸੀਪੀ ਅੰਮ੍ਰਿਤਸਰ ਦੇ ਤੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਉਸਨ ਕੀਤਾ ਜਾ ਰਹੀਆਂ ਕਨਸਾਈਨਮੈਂਟਸ ਵਾਇਆ ਡਰੋਨ ਇੰਟੂ ਇੰਡੀਅਨ ਟੈਰੀਟਰੀ ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਪਰ ਲਗਾਤਾਰ ਉਧਰ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਬਾੜੇ ਅੰਸਰਾਂ ਬਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡਾ ਨਾਲ ਡਿਸਕਸ ਕੀਤੀ ਹੈ ਸੋ ਇਹ ਆਨ ਗoing ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ ਬਾਅਦ ਚ ਕੋਈ ਬਹਾਨਾ ਨਹੀਂ ਫੜਦਾ ਤੇ ਇਹ ਅਲਟੀਮੇਟਲੀ ਇੱਥੇ ਆ ਕੇ ਜਿਨ੍ਹਾਂ ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ ਸਰ ਗੁਰਿੰਦਰ ਦੇ ਖਲਾਫ ਇਹ ਪੁੱਛ ਲੈ ਪੱਤਰ ਉਹਦੇ ਖਿਲਾਫ ਨਹੀਂ ਹੈ ਜੀ ਉਹ ਬੈਠੇ ਕਿ ਪਿੰਡੀ ਸਦਾ ਪਿੰਡੀ ਬਿਲਕੁਲ ਨੇੜੇ ਹੈ ਜੀ ਬਾਰਡਰ ਤੇ ਇਸ ਕਰਕੇ ਉੱਥੇ ਉਹਨੂੰ ਬੜਾ ਐਡਵਾਂਟੇਜ ਹੈ ਉਹਨੇ ਹੀ ਸਾਰਾ ਇਹ ਕੰਮ ਮਤਲਬ ਨਾਲ ਜੋੜ ਕੇ ਤੇ ਮੁੜ ਕੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਸੱਤ ਪਿਸਟਲ ਜਿਹੜੇ ਹੈ ਇਹ ਇਹੋ ਜਿਹੇ ਬੰਦਿਆਂ ਕੋਲ ਆ ਗਏ ਅੱਗੇ ਹੋਰ ਗੈਂਗਸਟਰਾਂ ਕੋਲ ਟੈਰਰਿਸਟ ਕੋ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ ਸਰ ਜੁਗਰਾਜ ਦੇ ਕੰਟੈਕਟ ਕਿੱਥੇ ਆਇਆ ਇਹ ਮੈਨਾਂ ਤੇ ਕਾਮਨ ਹੈਂਡਲਰ ਹੈ ਕੀ ਪਾਕਿਸਤਾਨ ਵਾਲਾ ਰਸਵਰਤ ਜੀ ਬੰ ਮੈਂਟਨ ਕੀਤਾ ਜੀ ਇਹ ਜਿਹੜਾ ਵਰਮਦਾਰ ਰਹਿਣਾ ਬੰਦ ਨਹੀਂ ਇਹਦੇ ਵਿੱਚ ਦੋਨੇ ਇਹ ਬੰਦੇ ਨੇ ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਸ ਤਰੀਕੇ ਨਾਲ ਸਭ ਉਤਾਰ ਚੁੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ ਉਹ ਥੋੜਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜਾ ਮੁਸ਼ਕਲ ਹੁੰਦਾ ਇਹ ਜਿਹੜਾ ਟੈਂਟ ਏਰੀਆ ਚ ਇਹ ਹੋਇਆ ਜੀ ਜਿਹੜਾ ਤੇ ਜਿਹੜਾ ਬਲਵਿੰਦਰ ਹੈ ਇਸਲਾਮਾਬਾਦ ਏਰੀਏ ਦੇ ਵਿੱਚੋਂ ਜਗਰਾਜ ਜੀ ਕੋਈ ਸੰਪਰਕ ਸਰ ਹੈ ਨਹੀਂ ਅੱਛਾ ਸਰ ਸਵਾਲ ਯਾਰ ਉਹੀ ਸੋਚ ਰਹੇ ਆ ਵੀ ਇਹਨੇ ਕਿੰਨੂੰ ਦੇਣੇ ਸੀ ਬਿਕੋਜ਼ ਇਹ ਜਿੱਦਾਂ ਇਹਨਾਂ ਦੀ ਪੁੱਛਗਿੱਛ ਵੀ ਆਇਆ ਕਿ ਕਾਫੀ ਦੇਰ ਤੋਂ ਇਹ ਐਕਟਿਵ ਨਹੀਂ ਪਾਕਿਸਤਾਨ ਬੇਸਡ ਹੈਂਡਲਰ ਦੇ ਕੰਟੈਕਟ ਦੇ ਵਿੱਚ ਉਹੀ ਪੁਰਾਣਾ ਮੋਡਸ ਪ੍ਰੈਂਡੀ ਹੈ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜੇ ਹੋ ਜਣਾ ਕੱਪੜਿਆਂ ਦੀ ਨਿਸ਼ਾਨੀ ਹੋਰ ਚੀਜ਼ਾਂ ਉਹ ਉਹੀ ਇਸ ਮੋਡਸ ਪ੍ਰੈਂਡੀ ਅਜੇ ਤੱਕ ਕੰਟੀਨਿਊ ਕਰ ਰਹੇ ਸਰਕਾਰ ਜਿਹੜੀ ਪੈਰਿੰਗ ਕਰਕੇ ਕਿਸੇ ਨੀ ਉਹ ਨੀ ਉਹ ਤਾਂ ਬੰਦੇ ਆਇਡੈਂਟੀਫਾਈ ਹੋ ਗਏ ਆ ਜੀ ਉਹ ਬੜੇ ਜਲਦੀ ਫੜ ਲਾਂਗੇ ਆਪਾਂ ਹਾਂਜੀ ਸਰ ਬਸ ਕੇਡਲ ਮੰਨਦਾ ਕਰਦਾ ਹਾਂ ਕੋਈ ਗੱਲ ਕਰਾਂਗੇ ਤੇ ਉਹ ਵੀ ਆਪਾਂ ਦੁਬਾਰਾ ਗੱਲ ਕਰਾਂਗੇ ਜੀ ਇਨਵੈਸਟੀਗੇਸ਼ਨ ਦਾ ਮੈਟਰ ਆ ਆਪਾਂ ਜਦੋਂ ਹੋ ਗਈ ਫਾਈਨਲਾਈਜ਼ ਤੁਹਾਡਾ ਡੈਫੀਨਿਟਲੀ ਅਸੀਂ ਹੋਰ ਕਿੰਨਾ ਸ਼ੇਅਰ ਕਰਨੀ ਤੁਹਾਡਾ ਨਹੀਂ ਕਰਨੀ ਹੈ ਜੀ ਸਰ ਅਜੇ ਤੱਕ ਪੁੱਛੀ ਚਾਹਿਆ ਕਿ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਆ ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ ਇਹਨਾਂ ਦੇ ਬੈਂਕ ਕੋਮਕ ਅਕਾਊਂਟ ਲੈ ਆ ਜੀ ਅਸੀਂ ਤੇ ਉਹ ਸਾਰਾ ਦੇਖ ਰਹੇ ਹਵਾਲਾ ਵਾਲਾ ਐਂਗਲ ਵੀ ਜੇ ਪੈਸੇ ਆਏ ਤਾਂ ਪਾਕਿਸਤਾਨ ਵਾਪਸ ਕਿੱਦਾਂ ਜਾਂਦੇ ਆ ਉਹ ਵੀ ਸਾਡੇ ਸੀਆਈ ਇਨਸਪੈਕਟਰ ਸਾਹਿਬ ਕਾਫੀ ਇਸ ਨੇ ਨੇੜੇ ਪਹੁੰਚੇ ਹੋਏ ਨੇ ਬੜਾ ਮਾਈਨਿਊਟਲੀ ਕੰਮ ਕਰ ਰਹੇ ਕਿਸਾ ਸੰਪਰਕ ਚਾਹੀਦਾ ਹੈ ਸਰ ਫਾਕਸ ਸਰ ਉਹ ਯਾਰ ਇਹ ਜਿਹੜੇ ਬਾਉਂਡਰ ਏਰੀਆ ਦੇ ਬੰਦੇ ਨੇ ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਕੱਟ ਨਹੀਂ ਕਰਦੇ ਇਸ ਦਾ ਦਾ ਪੈਸੇ ਦੇ ਲਾਲਚ ਸਰ ਜੀ ਮੈਂ ਤੁਸੀ ਦੱਸ ਰਿਹਾ ਕਿ ਬਰਿੰਦਰ ਜਿਹੜਾ ਹੈ ਕਾਫੀ ਉਹ ਜਾਸਾ ਬਾਕੀ ਉਹਦੀ ਆਰਟਿਕ ਸਟੇਟ ਦੀ ਇਕਨੋਮਿਕਲ ਸਿਚੁਏਸ਼ਨ ਹੁ ਘਟ। ਇਸ ਤੋਂ ਪਹਿਲੇ ਵੀ ਕੁਝ ਇਤਰਾ ਦੇ ਬੰਦੇ ਪੜੇਗੇ ਜੂਰੀ ਜੇ ਮੋਟਰ ਸਪੈਨਿੰਗ ਵੀ ਜਾਰੀ ਕੀਤੀ ਜਾਵੇ। ਕਿ ਜਿੰਨਾਂ ਦੀ ਆਰਟਿਕ ਸਥਿਤੀ ਘਟਾ ਉਹੀ ਇਸ ਜਾਰਚ ਪਾਕਿਸਤਾਨ ਦੇ ਹੈਂਡਲ ਬਣਗੇ ਕੁਝ ਜੁਗਰਾ ਜਿਆਦਾ ਜਿਆਦਾਤਰ ਜਿਹੜੇ ਇਕਨੋਮਿਕ ਜਿਹੜੇ ਥੋੜਾ ਜ ਟਾਈਟ ਨੇ ਜੈ ਇਕਨੋਮਿਕ ਸਥਿਤੀ ਜਿਹੜੀ ਨਹੀਂ ਚੰਗੀ ਉਹ ਜ਼ਿਆਦਾ ਉਹਨਾਂ ਦੇ ਮਤਲਬ ਗੱਲਾਂ ਚ ਆਉਂਦੇ ਆ। ਲੋ ਬਾਚ ਆ ਜਾਂਦੇ ਆ ਤੇ ਉਹੀ ਆ ਅੱਗੇ ਜਾ ਕੇ ਇਹੋ ਜਿਹੇ ਕੰਮਾਂ ਚ ਇਨਵੋਲ ਹੁੰਦੇ ਆ ਮੁੰਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਔਰ ਬੜੇ ਸਫੈਸਟਿਕੇਟਿਡ ਪਿਸਟਲ ਨੇ ਐਵੇਂ ਪਤਾ ਲੱਗਿਆ ਕਿ ਪਾਕਿਸਤਾਨ ਚ ਵੀ ਕੋਈ ਉਹ ਜੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਉਹ ਹਾਲਾ ਕਿ ਬਲੌਕ ਜਿਹੜਾ ਆਸਟਰੀਅਨ ਆ ਪੀਐਕਸ 5 ਵੀ ਯੂਰੋਪੀਅਨ ਹੈਗੇ ਨੇ ਔਰ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ ਉਹਦੀ ਜਿਹੜੀ ਯੂਜੇਜ ਹੈ ਉਹ ਬਹੁਤ ਹੀ ਲਿੱਥਲ ਹੈਗੀ ਹੈ ਨਾ ਵੀ ਐਵੇਂ ਬਾਬ ਅਮੂਨੀਸ਼ਨ ਵੀ ਬਹੁਤ ਬਾਬ ਹੋਇਆ ਗਿਆ ਅਮੂਨੀਸ਼ਨ ਵੀ ਆਏ ਆਉਣਾ ਸੀਗਾ ਜੀ ਉਹ ਵੀ ਅਸੀਂ ਫੜ ਲੈਣਾ ਹੁਣ ਸਾਡੇ ਹੈ ਧਿਆਨ ਚ ਵੀ ਬੰਦਾ ਉੱਚ ਲੱਗੇ ਹੋਏ ਸਰ ਪੈਸੇ ਆਉਂਦਾ ਕਿਸ ਤਰ੍ਹਾਂ ਲੈਣ ਦੇ ਹੁੰਦਾ ਕੋਈ ਦੁਬਈ ਆਇਆ ਹੁੰਦਾ ਕਿਉਂਕਿ ਜੇਕਰ ਕਨਸਾਈਨਮੈਂਟ ਆਉਂਦੀ ਹੈ ਤਾਂ ਪੈਸੇ ਵੀ ਦਿੱਤੇ ਹੁੰਦੇ ਉਸ ਤੋਂ ਅਪੋਲੋਜੀ ਕਰਦਾ ਕੋਈ ਅਕਾਉਂਟ ਦੇ ਥ्रू ਕਹਿੰਦੇ ਆ ਆਇਆ ਦੁਬਈ ਜਾਂ ਕਿਸ ਤਰ੍ਹਾਂ ਜਾਂਦਾ ਜੀ ਇਹਨਾਂ ਦਾ ਦੇਖੋ ਬੇਸਿਕਲੀ ਤਾਂ ਪਤਾ ਕੀ ਹੁੰਦਾ ਜੀ ਜਿਆਦਾਤਰ ਹਵਾਲੇ ਦਾ ਬੰਦਾ ਆਇਆ ਹਿਊਮਨ ਆ ਕੇ ਦਿੱਲੀ ਦੁੱਲੀ ਤੋਂ ਜਿਵੇਂ ਆਪਾਂ ਪਹਿਲਾਂ ਫੜੇ ਲੁਧਿਆਣੇ ਦੇ ਵੀ ਬੰਦੇ ਫੜੇ ਐ ਈਵਨ ਹਾਇਜ਼ਰੀ ਵਾਲਾ ਆਪਾਂ ਤੁਹਾਨੂੰ ਯਾਦ ਹੋਣਾ ਫੜਿਆ ਸੀ ਬੰਦਾ ਇੱਕ ਉਹ ਸਾਰੇ ਕਿਉਂਕਿ ਬਾਹਰ ਐਕਸਪੋਰਟ ਵਗੈਰਾ ਦਾ ਕੰਮ ਵੀ ਚੱਲਦਾ ਹੈ ਹੋਰ ਗੱਲਾਂ ਟਰ ਉਸੇ ਅਡਜਸਟਮੈਂਟ ਕਰਦੇ ਪਹਿਲਾਂ ਆਪਾਂ ਤੁਹਾਨੂੰ ਯਾਦ ਹੁਣ Rajasthan ਦੇ ਵਿੱਚ ਵੀ ਕਾਫੀ ਲੋਕ ਫੜੇ ਸੀ ਜਿਹੜੇ ਕਿ ਹਵਾਲੇ ਨਾਲ ਹੀ ਰਿਲੇਟਡ ਸੀਗੇ Haryana ਤੋਂ ਹੋਰ ਸਾਰੇ ਸੋ ਬੇਸਿਕਲੀ ਕੀ ਹੈ ਕਿ ਜਿਹੜੇ ਚੈਨਲਸ ਨੇ ਹਵਾਲੇ ਦੇ ਉਹਨਾਂ ਨੂੰ ਕਿਤੇ ਨਾ ਕਿਤੇ ਟੱਚ ਕਰ ਲੈਂਦੇ ਵਾਇਆ ਦੁਬਈ ਹੀ ਜ਼ਿਆਦਾ ਰੂਟ ਅੱਜਕੱਲ ਮੇਨ ਜਿਹੜਾ ਸਾਹਮਣੇ ਆ ਰਿਹਾ ਠੀਕ ਹੈ ਸਰ ਥੈਂਕ ਯੂ ਜੀ